ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਸਮਾਣਾ ਨੇੜੇ ਦੇ ਪੰਜ ਪਿੰਡ ਕੋਟਲੀ, ਸਹਿਜਪੁਰਾ ਖੁਰਦ, ਸਹਿਜਪੁਰਾ ਕਲਾਂ, ਦੋਦੜਾ, ਭੇਡਪੁਰੀ ਦੇ ਲੋਕਾਂ ਨੇ ਕੀਤਾ ਪੂਰਨ ਤੌਰ ਤੇ ਬਾਈਕਾਟ। ਇਹਨਾਂ ਪਿੰਡਾਂ ਦੇ ਲੋਕਾਂ ਨੇ ਮੰਗ ਕਰਦੇ ਹੋਏ ਕਿਹਾ ਕਿ ਸਾਨੂੰ ਜੇਕਰ ਕੋਈ ਵੀ ਪਿੰਡ ਦੇ ਵਿਕਾਸ ਦਾ, ਪਿੰਡ ਦੀ ਕਿਸੇ ਜ਼ਰੂਰਤ ਦਾ ਕੰਮ ਕਰਾਉਣਾ ਪੈਂਦਾ ਹੈ ਤਾਂ ਸਾਨੂੰ 35 ਕਿਲੋਮੀਟਰ ਦੂਰ ਪਾਤੜਾਂ ਵਿਖੇ ਜਾਣਾ ਪੈਂਦਾ ਹੈ। ਪਿੰਡ ਵਾਸੀਆਂ ਨੇ ਮੰਗ ਕੀਤੀ ਕਿ ਸਾਡੇ ਪਿੰਡਾਂ ਨੂੰ ਹਲਕਾ ਸ਼ੁਤਰਾਣਾ ਨਾਲੋਂ ਅਲੱਗ ਕਰਕੇ ਹਲਕਾ ਸਮਾਣਾ ਦੇ ਨਾਲ ਜੋੜਿਆ ਜਾਵੇ। SAMANA KABHARNAMA ਲਈ ਹਰਦਿਆਲ ਸਿੰਘ ਨਾਗੀ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਹਾਂਜੀ, ਮੇਰਾ ਨਾਮ ਗੁਰਦੀਪ ਸਿੰਘ, ਪਿੰਡ ਦੋਦੜਾ ਜੀ।
ਅੱਛਾ ਜੀ।
ਸਰਪੰਚ।
ਅੱਛਾ ਜੀ, ਇਹ ਤੁਸੀਂ ਚੋਣਾਂ ਦਾ ਬਾਈਕਾਟ ਕੀਤਾ ਹੈ, ਇਹਦਾ ਕੀ ਵਜ੍ਹਾ ਜੀ?
ਇਹ ਚੋਣਾਂ ਦਾ ਜਿਹੜਾ ਅਸੀਂ ਬਾਈਕਾਟ ਕੀਤਾ ਜੀ, ਇਹ ਅਸੀਂ ਵੀਡੀਓ ਬਲਾਕ ਨੂੰ ਲੈ ਕੇ ਇਹ ਬਾਈਕਾਟ ਕੀਤਾ ਹੈ। ਜਿਹੜਾ ਸਾਡਾ ਵੀਡੀਓ ਬਲਾਕ ਆ, ਪਹਿਲਾਂ ਸਮਾਣਾ ਸੀ, ਇੱਥੋਂ ਚੇਂਜ ਕਰਕੇ ਹੁਣ ਪਾਤੜਾਂ ਕਰ ਦਿੱਤਾ ਗਿਆ। ਤੇ ਸਾਡੀ ਇਹੀ ਸਰਕਾਰ ਤੋਂ ਡਿਮਾਂਡ ਹੈ ਵੀ ਜਿਹੜਾ ਸਾਡਾ ਇਹ ਵੀਡੀਓ ਬਲਾਕ ਹੈ, ਇਹ ਦੁਬਾਰਾ ਪਾਤੜਾਂ ਤੋਂ ਚੇਂਜ ਕਰਕੇ ਸਮਾਣਾ ਕੀਤਾ ਜਾਵੇ। ਅਗਰ ਇਹ ਨਹੀਂ ਕੀਤਾ ਜਾਂਦਾ, ਜਿਵੇਂ ਹੁਣ ਅਸੀਂ ਬਾਈਕਾਟ ਕੀਤਾ ਹੋਇਆ ਪੰਜ ਪਿੰਡਾਂ ਨੇ, ਜਿਹਦੇ ਵਿੱਚ ਮੇਰਾ ਪਿੰਡ ਦੋਦੜਾ, ਭੇਡਪੁਰੀ, ਕੋਟਲੀ, ਸਹਿਜਪੁਰਾ ਖੁਰਦ, ਸਹਿਜਪੁਰਾ ਕਲਾਂ, ਪੰਜ ਪਿੰਡ ਨੇ। ਤੇ ਅਗਰ ਇਹ ਸਾਡਾ ਨਹੀਂ ਮਸਲਾ ਹੱਲ ਹੁੰਦਾ, ਜਿੱਦਾਂ ਕਿ 2027 ਚ ਵਿਧਾਨ ਸਭਾ ਦੀ ਇਲੈਕਸ਼ਨ ਆ ਰਹੀ ਹੈ, ਤਾਂ ਉਦੋਂ ਵੀ ਸਾਡਾ ਇਹ ਸੇਮ ਹੀ ਰਹੂਗਾ ਜੋ ਸਾਡਾ ਪ੍ਰੋਟੈਸਟ ਹੈ। ਜਾਂ ਹੋ ਸਕਿਆ ਅਸੀਂ ਇਹਨੂੰ ਸ਼ਾਇਦ ਹੋਰ ਵੀ ਤੇਜ਼ ਕਰੀਏ। ਬਾਕੀ ਸਾਨੂੰ ਹੁਣ ਹੋਰ ਵੀ ਪਿੰਡਾਂ ਤੋਂ ਕਾਲ ਆ ਰਹੀ ਹੈ ਨੇੜੇ ਵਾਲਿਆਂ ਤੋਂ ਵੀ ਅਸੀਂ ਵੀ ਤੁਹਾਡੇ ਨਾਲ ਚੱਲਾਂਗੇ। ਚਾਰ ਪੰਜ ਪਿੰਡ ਹੋਰ ਨੇ, ਵੀ ਪੰਜ ਤੋਂ ਅਸੀਂ ਜਲਦੀ 10 ਪਿੰਡ ਹੋ ਜਾਵਾਂਗੇ। ਅਗਰ ਸਾਡਾ ਨਹੀਂ ਸੁਣਿਆ ਤਾਂ ਅਸੀਂ ਜਿੰਨਾ ਵੀ ਸਾਨੂੰ ਤੇਜ਼ ਕੋਈ ਵੀ ਸਾਨੂੰ ਹੋਰ ਪ੍ਰੋਟੈਸਟ ਕਰਨਾ ਪਿਆ, ਅਸੀਂ ਉਹ ਵੀ ਕਰਾਂਗੇ।
ਹੋਰ ਕਿਹੜੇ ਕਿਹੜੇ ਪਿੰਡਾਂ ਤੁਹਾਨੂੰ ਸਮਰਥਨ ਮਿਲਣ ਦੀ ਉਮੀਦ ਹੈ ਜੀ?
ਉਹ ਹਜੇ ਮੈਂ ਤਾਂ ਫਿਲਹਾਲ ਤੁਹਾਨੂੰ ਨਹੀਂ ਦੱਸ ਸਕਦਾ ਜੀ। ਉਹ ਜਿੱਦਾਂ ਹੋਊਗਾ ਫਿਰ ਹਨਾ, ਇੱਕ ਦੋ ਦਿਨ ਦੇ ਵਿੱਚ ਅਸੀਂ ਦੁਬਾਰਾ ਫਿਰ ਮੀਡੀਆ ਸਾਹਮਣੇ
ਅੱਜ ਤੁਹਾਡੇ ਕੋਲ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਇੱਥੇ?
ਨਹੀਂ, ਕੋਈ ਨਹੀਂ ਆਇਆ ਜੀ। 2.5-3 ਮਹੀਨੇ ਹੋ ਗਏ ਅਸੀਂ ਜਿਹੜਾ ਬਾਈਕਾਟ ਕੀਤਾ ਤਕਰੀਬਨ, ਉਦੋਂ ਤੋਂ ਕੋਈ ਨਹੀਂ ਆਇਆ। ਅਸੀਂ ਇਹ ਗਏ ਹਾਂ ਜਿੱਥੇ ਵੀ ਗਏ ਆਂਗੇ, ਉਹ ਐਸਡੀਐਮ ਦਫ਼ਤਰ ਜਾਣਾ ਹੋਵੇ, ਡੀਸੀ ਮੈਡਮ ਦੇ ਜਾਣਾ ਹੋਵੇ ਜਾਂ ਚੋਣ ਕਮਿਸ਼ਨ ਦਿੱਲੀ ਤੱਕ ਵੀ ਅਸੀਂ ਜਾ ਕੇ ਆਏ ਵੀ ਸਾਡਾ ਜਿਹੜਾ ਹਲਕਾ ਹੀ ਚੇਂਜ ਕਰਕੇ ਸਮਾਣਾ ਕੀਤਾ ਜਾਵੇ।
ਅੱਜ ਤੁਹਾਡੇ ਕੋਲ ਕੋਈ ਬੰਦਾ ਨਹੀਂ ਹੈਗਾ ਵੀ ਤੁਸੀਂ ਵੋਟਾਂ ਪਾਓ ਕਹਿਣ ਵਾਸਤੇ?
ਨਹੀਂ, ਕੋਈ ਨਹੀਂ ਆਇਆ। ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ।
ਅੱਛਾ।
ਜਾਂ ਕਿਸੇ ਨੇ ਪਹਿਲਾਂ ਪਹੁੰਚ ਕੀਤੀ ਹੋਵੇ?
ਨਹੀਂ, ਸਾਡੇ ਪਿੰਡ ਕੋਈ ਕਿਸੇ ਵੀ ਪਾਰਟੀ ਦਾ ਕੋਈ ਵੀ ਬੁਲਾਰਾ ਜਾਂ ਕੋਈ ਵੀ ਹਨਾ, ਆਪਾਂ ਜਿੰਨੇ ਵੀ ਕੋਈ ਕੈਂਡੀਡੇਟ ਖੜੇ ਨੇ, ਕੋਈ ਵੀ ਸਾਡੇ ਪਿੰਡ ਨਹੀਂ ਪਹੁੰਚਿਆ ਹੈਗਾ।
ਪ੍ਰਸ਼ਾਸਨਿਕ ਅਧਿਕਾਰੀ ਨੇ ਕਿਸੇ ਨੇ?
ਨਹੀਂ, ਕਿਸੇ ਨੇ ਕੋਈ ਸਾਡੇ ਨਾਲ।
ਇਹ ਬਾਈਕਾਟ ਕਰਨ ਤੋਂ ਪਹਿਲਾਂ ਤੁਸੀਂ ਕਿਸੇ ਜਗ੍ਹਾ ਤੇ ਐਪਲੀਕੇਸ਼ਨ ਦਿੱਤੀ ਹੈ?
ਅਸੀਂ ਤਕਰੀਬਨ ਜੀ ਜਦੋਂ ਸਾਨੂੰ ਪਤਾ ਲੱਗਿਆ ਸੀ ਵੀ ਇਹ ਬਲਾਕ ਇਦਾਂ ਚੇਂਜ ਹੋ ਰਹੇ ਨੇ, ਤਾਂ ਅਸੀਂ ਉਸ ਟਾਈਮ ਹੀ ਆਪਣਾ ਐਸਡੀਐਮ ਮੈਡਮ ਨੂੰ, ਡੀਸੀ ਮੈਡਮ ਨੂੰ ਅਸੀਂ ਮੰਗ ਪੱਤਰ ਦਿੱਤੇ ਸੀ ਅੱਜ ਤੋਂ 6-7 ਮਹੀਨੇ ਪਹਿਲਾਂ। ਉਦੋਂ ਤੱਕ ਕੋਈ ਨੋਟੀਫਿਕੇਸ਼ਨ ਨਹੀਂ ਹੋਈ ਸੀ।
ਕੋਈ ਕਾਰਵਾਈ ਹੋਈ ਹੋਵੇ, ਤੁਹਾਨੂੰ ਬੁਲਾਇਆ ਗਿਆ ਹੋਵੇ?
ਕੁਛ ਨਹੀਂ ਬੁਲਾਇਆ ਜੀ, ਬਸ ਜਿੱਦਾਂ ਕੋਈ ਅਸੀਂ ਮਤਾ ਪਾ ਕੇ ਦੇ ਆਏ, ਬਸ ਉਹਨਾਂ ਨੇ ਨੀਚੇ ਰੱਖਤਾ, ਮੁੜ ਕੇ ਕੋਈ ਉਹਦੀ ਸੁਣਵਾਈ ਨਹੀਂ ਹੋਈ। ਠੀਕ ਹੈ ਨਾ, ਸਾਡੇ ਤੱਕ ਕੋਈ ਨਹੀਂ ਕਿਸੇ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ।
ਹੁਣ ਤੁਸੀਂ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਾਡੀ ਤਾਂ ਅਪੀਲ ਇਹੋ ਹੈ ਜੀ ਵੀ ਸਾਡਾ ਜਿਹੜਾ ਇਹ ਮਸਲਾ ਹੱਲ ਕੀਤਾ ਜਾਵੇ। ਅਗਰ ਮਸਲਾ ਨਹੀਂ ਹੱਲ ਹੁੰਦਾ ਤਾਂ ਫਿਰ ਸਾਨੂੰ ਵੋਟਾਂ ਪਾਉਣ ਦੀ ਕੀ ਲੋੜ ਹੈ? ਜੇ ਸਾਡੇ ਮਸਲੇ ਹੱਲ ਹੋਣਗੇ, ਅਸੀਂ ਤਾਂ ਹੀ ਵੋਟ ਪਾਵਾਂਗੇ ਨਾ। ਫਿਰ ਸਾਨੂੰ ਵੋਟ ਪਾਉਣ ਦੀ ਕੋਈ ਲੋੜ ਹੀ ਨਹੀਂ ਹੈਗੀ, ਜਾਂ ਸਾਡੀ ਕੋਈ ਸਰਕਾਰ ਨੇ ਸੁਣਵਾਈ ਨਹੀਂ ਕਰਨੀ।
ਠੀਕ ਹੈ ਜੀ, ਓਕੇ ਜੀ। ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ, ਪਿੰਡ ਭੇੜਪੁਰੀ ਤੋਂ ਜੀ।
ਅੱਛਾ ਜੀ, ਇਹ ਤੁਸੀਂ ਚੋਣਾਂ ਦਾ ਬਾਈਕਾਟ ਕੀਤਾ ਹੈ, ਇਹਦੀ ਕੀ ਵਜ੍ਹਾ ਹੈ?
ਇਹਦੀ ਵਜ੍ਹਾ ਹੈ ਜੀ, ਸਾਡਾ ਜਿਹੜਾ ਮਤਲਬ ਪਹਿਲਾਂ ਸਮਾਣਾ ਹਲਕਾ ਸੀ, ਬਲਾਕ ਸਮਾਣਾ ਸੀ, ਹੁਣ ਸਾਨੂੰ ਸਤਰਾਣੇ ਨਾਲ ਜੋੜਿਆ ਜਾ ਰਿਹਾ ਜੀ, ਪਾਤੜਾਂ ਬਲਾਕ।
ਅੱਛਾ।
ਸਾਨੂੰ ਪੈਂਦਾ ਜੀ ਉਹ ਉਰੋਂ 30-35 ਕਿਲੋਮੀਟਰ ਪੈਂਦਾ ਜੀ, ਜਿੱਥੇ ਕਿ ਸਮਾਣੇ ਦੀ ਸਾਡੇ ਨਾਲ ਲੱਗਦੀ ਹੱਦ ਹੈ। ਇਹ ਸਾਨੂੰ 2.5-3 ਕਿਲੋਮੀਟਰ ਤੇ ਪੈਂਦਾ ਜੀ। ਸਾਨੂੰ ਸਾਰੀਆਂ ਸੁਵਿਧਾ ਦਾ ਇੱਥੇ ਫਾਇਦਾ ਜੀ। ਉੱਥੇ ਜਾਣ 'ਚ ਸਾਰਾ ਸਾਨੂੰ ਮੁਸ਼ਕਲ ਪੈਂਦਾ ਜੀ, ਬਹੁਤ ਦੂਰ ਜਾਣ ਕਰਕੇ। ਜੇ ਕੋਈ ਬੰਦਾ ਲਿਜਾਣਾ ਜੀ ਨਾਲ, ਨੰਬਰਦਾਰ ਵਗੈਰਾ ਜਾਂ ਕੁਛ ਵੀ ਹੈ, ਸਾਰੀ ਦਿਹਾੜੀ ਸਾਨੂੰ ਉੱਥੇ ਮਤਲਬ ਖੱਜਲ ਖੁਆਰ ਹੋਣ ਪੈਂਦਾ ਜੀ। ਇਸ ਕਰਕੇ ਅਸੀਂ ਇਹ ਬਾਈਕਾਟ ਕੀਤਾ ਜੀ ਪੰਜ ਪਿੰਡਾਂ ਨੇ।
ਅੱਛਾ।
ਹਾਂਜੀ।
ਤੁਸੀਂ ਬਾਈਕਾਟ ਕਰਨ ਤੋਂ ਬਾਅਦ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਕੋਲ ਮੰਗ ਰੱਖੀ ਹੈ ਜਾ ਕੇ ਇਹ?
ਰੱਖੀਆਂ ਨੇ ਜੀ, ਕੋਈ ਇਹਦੇ ਬਾਰੇ ਕੋਈ ਗੌਰ ਨਹੀਂ ਕਰਦਾ ਜੀ।
ਕਿੱਥੇ ਕਿੱਥੇ ਰੱਖੀ ਹੈ?
ਪੂਰੇ ਸਮਾਣੇ ਆਪਣੇ ਰੱਖੀਆਂ ਨੇ ਜੀ, ਐਸਡੀਐਮ ਦੇ ਜੀ। ਹਾਂਜੀ, ਪਟਿਆਲੇ ਡੀਸੀ ਦੇ ਮੰਗ ਪੱਤਰ ਦੇ ਰੱਖੇ ਨੇ ਜੀ ਪਹਿਲਾਂ ਵੀ।
ਕਿੰਨੀ ਕੁ ਦੇਰ ਪਹਿਲਾਂ ਰੱਖਿਆ?
3 ਮਹੀਨੇ ਹੋ ਗਏ।
ਇਹ ਹੁਣ 3 ਮਹੀਨੇ ਹੋ ਗਏ ਜੀ। ਇੱਕ ਵਾਰੀ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਮੌਕੇ ਵੀ ਉਦੋਂ ਵਿਰੋਧ ਕਰਿਆ ਸੀ ਸਾਡੇ।
ਇਹ ਜਿਹੜਾ ਤੁਸੀਂ ਬਾਈਕਾਟ ਕਰਨ ਦਾ ਐਲਾਨ ਕੀਤਾ ਹੈ, ਕਿੰਨੀ ਦੇਰ ਪਹਿਲਾਂ ਕੀਤਾ ਹੈ?
ਇਹਨੂੰ ਖਾਚਰ ਹੋ ਗਏ 4-5 ਮਹੀਨੇ ਹੋ ਗਏ ਜੀ।
ਤੇ ਉਸ ਤੋਂ ਬਾਅਦ ਤੁਹਾਡੇ ਨਾਲ ਕਿਸੇ ਨੇ ਕੋਈ ਰਾਬਤਾ ਕਾਇਮ ਕੀਤਾ?
ਨਾ ਜੀ ਨਾ, ਕਿਸੇ ਨੇ ਕੋਈ ਗੱਲ ਨਹੀਂ ਕਰੀ ਸਾਡੀ ਆ ਕੇ, ਕਿਸੇ ਅਧਿਕਾਰੀ ਨੇ ਨਹੀਂ ਸੁਣੀ।
ਅੱਛਾ, ਹੁਣ ਤੁਹਾਡੀ ਮੰਗ ਕੀ ਹੈ ਜੀ?
ਸਾਡੀ ਮੰਗ ਹੈ ਜੀ ਵੀ ਸਾਨੂੰ ਜਦ ਤੱਕ ਸਮਾਣੇ ਨਾਲ ਨਹੀਂ ਜੋੜਿਆ ਜਾਂਦਾ, ਉਦੋਂ ਤੱਕ ਸਾਡਾ ਇਹੀ ਰਹੂ ਜੀ। ਆਉਣ ਵਾਲੀਆਂ 27 ਚ ਜਿਹੜੀਆਂ ਵੋਟਾਂ ਪੈਣਗੀਆਂ, ਅਸੀਂ ਉਸ ਤਰ੍ਹਾਂ ਪੂਰਨ ਤੌਰ ਤੇ ਬਾਈਕਾਟ ਰੱਖਾਂਗੇ।